ਮਹਾਰਾਸ਼ਟਰ 'ਚ 288 ਵਿਧਾਨ ਸਭਾ ਸੀਟਾਂ 'ਤੇ ਹੋਈਆਂ ਚੋਣਾਂ ਦੇ ਨਤੀਜੇ ਆ ਗਏ ਨੇ। ਹੁਣ ਤੱਕ ਹੋਈ ਵੋਟਾਂ ਦੀ ਗਿਣਤੀ ਮੁਤਾਬਿਕ ਜਿੱਥੇ ਮਹਾਯੁਤੀ ਨੂੰ ਭਾਰੀ ਬਹੁਮਤ ਹਾਸਲ ਹੋਇਆ ਹੈ, ਉੱਥੇ ਮਹਾਵਿਕਾਸ ਅਗਾੜੀ ਸਿਰਫ 55 ਸੀਟਾਂ ਤੇ ਹੀ ਸਿਮਟ ਕੇ ਰਹਿ ਗਈ ਹੈ। ਇਸ ਦੇ ਨਾਲ ਹੀ ਮਹਾਰਾਸ਼ਟਰ ਵਿੱਚ ਭਾਜਪਾ ਸ਼ਿਵ ਸੈਨਾ ਯਾਨੀ ਕਿ ਮਹਾਯੁਤੀ ਦੀ ਗੱਠਜੋੜ ਸਰਕਾਰ ਬਣਾਉਣ ਦਾ ਫੈਸਲਾ ਕੀਤਾ ਗਿਆ ਹੈ। ਏਕਨਾਥ ਸ਼ਿੰਦੇ ਅਤੇ ਦੇਵੇਂਦਰ ਫੜਨਵੀਸ ਨੂੰ ਵਧਾਈ ਦੇਣ ਵਾਲਿਆਂ ਦੀ ਭੀੜ ਲਗਾਤਾਰ ਲੱਗੀ ਹੋਈ ਹੈ। ਮਹਾਰਾਸ਼ਟਰ ਵਿਧਾਨ ਸਭਾ ਚੋਣਾਂ 'ਚ ਹੁਣ ਤੱਕ ਦੇ ਰੁਝਾਨਾਂ ਮੁਤਾਬਿਕ ਮਹਾਯੁਤੀ ਗੱਠਜੋੜ ਨੇ ਮਜ਼ਬੂਤ ਬੜ੍ਹਤ ਬਣਾਈ ਰੱਖੀ। ਰੁਝਾਨ ਨਤੀਜੇ ਬਣਦੇ ਜਾਪਦੇ ਸਨ। ਅਜਿਹੇ 'ਚ ਹਰ ਕਿਸੇ ਦੇ ਮਨ 'ਚ ਇਹ ਸਵਾਲ ਹੈ ਕਿ ਜਦੋਂ ਭਾਜਪਾ ਦੇ ਖਿਲਾਫ ਵਿਰੋਧੀ ਲਹਿਰ ਸੀ, ਤਾਂ ਫਿਰ ਵੀ ਭਾਜਪਾ, ਸ਼ਿਵ ਸੈਨਾ ਅਤੇ ਐਨਸੀਪੀ ਨੂੰ ਤੋੜਨ ਦਾ ਇਲਜ਼ਾਮ, ਮਰਾਠਾ ਅੰਦੋਲਨ ਤੋਂ ਨਾਰਾਜ਼ ਲੋਕ, ਫਿਰ ਵੀ ਇਹਨਾਂ ਸਾਰੀਆਂ ਮੁਸੀਬਤਾਂ ਦੇ ਨਾਲ ਨਜਿੱਠਣ 'ਚ ਮਹਾਯੁਤੀ ਕਿਵੇਂ ਸਫਲ ਰਹੀ? ਮਹਾਯੁਤੀ ਦੀ ਜਿੱਤ ਦੇ ਕੀ ਕਾਰਨ ਹਨ? ਭਾਜਪਾ ਦੀ ਅਗਵਾਈ ਵਾਲੀ ਮਹਾਯੁਤੀ ਸਰਕਾਰ ਵੱਲੋਂ ਲੜਕੀ ਬਹਿਨ ਯੋਜਨਾ ਨੂੰ ਲਾਗੂ ਕਰਨਾ ਸਹੀ ਫੈਸਲਾ ਸਾਬਿਤ ਹੋਇਆ। ਇਸ ਤੋਂ ਪਹਿਲਾਂ ਮੱਧ ਪ੍ਰਦੇਸ਼ ਵਿੱਚ ਸ਼ਾਨਦਾਰ ਜਿੱਤ ਦਾ ਸਿਹਰਾ ਵੀ ਉੱਥੇ ਲਾਗੂ ਕੀਤੀ ਗਈ ਲਾਡਲੀ ਬ੍ਰਾਹਮਣ ਯੋਜਨਾ ਨੂੰ ਦਿੱਤਾ ਗਿਆ ਸੀ। ਮਹਾਰਾਸ਼ਟਰ ਦੇ ਲੋਕਾਂ ਨੇ ਸਵੀਕਾਰ ਕੀਤਾ ਹੈ ਕਿ ਸੀਐਮ ਏਕਨਾਥ ਸ਼ਿੰਦੇ ਦੇ ਕਾਰਨ ਹਰ ਮਹੀਨੇ ਉਹਨਾਂ ਦੇ ਬੈਂਕ ਖਾਤਿਆਂ ਵਿੱਚ ਪੈਸੇ ਆ ਰਹੇ ਨੇ। ਜੇਕਰ ਸ਼ਿੰਦੇ ਮੁੜ ਮੁੱਖ ਮੰਤਰੀ ਬਣਦੇ ਹਨ, ਤਾਂ ਇਹ ਪੈਸੇ ਅੱਗੇ ਆਉਂਦੇ ਰਹਿਣਗੇ ਤੇ ਵੱਧ ਵੀ ਸਕਦੇ ਹਨ। ਲੜਕੀ ਬਹਿਨ ਯੋਜਨਾ ਦਾ ਪ੍ਰਭਾਵ ਇਹ ਹੋਇਆ ਕਿ ਐਮਵੀਏ ਦੇ ਮੁੱਖ ਵੋਟਰਾਂ ਦੇ ਘਰਾਂ ਦੀਆਂ ਔਰਤਾਂ ਨੇ ਵੀ ਮਹਾਯੁਤੀ ਨੂੰ ਵੋਟ ਦਿੱਤੀ ਹੈ, ਕਿਉਂਕਿ ਪੈਸਾ ਸਿੱਧੇ ਉਹਨਾਂ ਦੇ ਬੈਂਕ ਖਾਤਿਆਂ ਵਿੱਚ ਆ ਰਿਹਾ ਸੀ। ਚੋਣਾਂ ਤੋਂ ਪਹਿਲਾਂ ਮਹਾਯੁਤੀ ਸਰਕਾਰ ਨੇ ਸੂਬੇ ਦੇ ਕਈ ਟੋਲ ਪਲਾਜ਼ੇ ਫ੍ਰੀ ਬਣਾ ਕੇ ਮਰਦ ਵੋਟਰਾਂ ਨੂੰ ਵੀ ਲੁਭਾਇਆ ਸੀ। ਸਿਆਸੀ ਮਾਹਿਰਾਂ ਦਾ ਮੰਨਣਾ ਹੈ ਕਿ ਭਾਜਪਾ ਵੱਲੋਂ ਏਕਨਾਥ ਸ਼ਿੰਦੇ ਨੂੰ ਸੂਬੇ ਦੇ ਮੁੱਖ ਮੰਤਰੀ ਵਜੋਂ ਨਿਯੁਕਤ ਕਰਨਾ ਅਤੇ ਲਗਾਤਾਰ ਬਰਕਰਾਰ ਰੱਖਣਾ ਇੱਕ ਅਜਿਹੀ ਚਾਲ ਸਾਬਿਤ ਹੋਈ ਹੈ, ਜਿਸ ਨੇ ਐਮਵੀਏ ਲਈ ਚਾਰੇ ਬਕਸਿਆਂ ਤੋਂ ਨਿਸ਼ਾਨ ਲਗਾ ਦਿੱਤਾ ਹੈ। ਦਰਅਸਲ ਸ਼ਿੰਦੇ ਮਰਾਠਾ ਸਤਰਾਪ ਹਨ। ਉਹਨਾਂ ਨੂੰ ਮੁੱਖ ਮੰਤਰੀ ਬਣਾ ਕੇ ਮਰਾਠਾ ਹੰਕਾਰ ਨੂੰ ਪੂੰਜੀ ਲਾਉਣ ਦੀ ਭਾਜਪਾ ਦੀ ਰਣਨੀਤੀ ਸੀ। ਮਹਾਰਾਸ਼ਟਰ ਦੀ ਰਾਜਨੀਤੀ ਵਿੱਚ ਕਾਂਗਰਸ ਦੇ ਖਿਲਾਫ ਇੱਕ ਮਜ਼ਬੂਤ ਵਿਰੋਧੀ ਧਿਰ ਬਣਾਉਣ ਦੇ ਉਦੇਸ਼ ਨਾਲ 1999 ਵਿੱਚ ਭਾਜਪਾ ਤੇ ਸ਼ਿਵ ਸੈਨਾ ਨੇ ਪਹਿਲੀ ਵਾਰ ਗੱਠਜੋੜ ਕੀਤਾ ਸੀ। ਦੋਵਾਂ ਦੇ ਗੱਠਜੋੜ ਦਾ ਮੁੱਖ ਆਧਾਰ ਹਿੰਦੂਤਵ ਦੀ ਵਿਚਾਰਧਾਰਾ ਸੀ, ਜਿਸ ਨੇ ਦੋਵਾਂ ਪਾਰਟੀਆਂ ਨੂੰ ਇਕੱਠਾ ਕੀਤਾ। ਭਾਵੇਂ ਸਮੇਂ-ਸਮੇਂ ਤੇ ਇਸ ਰਿਸ਼ਤੇ ਤੇ ਉਤਾਰ ਚੜ੍ਹਾਅ ਆਉਂਦੇ ਗਏ, ਪਰ ਦੋਵਾਂ ਦੇ ਮੂਲ ਵੋਟਰ ਇੱਕੋ ਜਿਹੇ ਸਨ। ਹਾਲਾਂਕਿ ਮਹਾਵਿਕਾਸ ਅਘਾੜੀ ਗੱਠਜੋੜ ਵਿੱਚ ਕਾਂਗਰਸ, ਐਨਸੀਪੀ ਅਤੇ ਸ਼ਿਵ ਸੈਨਾ ਊਧਵ ਸ਼ਾਮਿਲ ਸਨ, ਪਰ ਮਹਾਰਾਸ਼ਟਰ ਵਿਧਾਨ ਸਭਾ ਚੋਣਾਂ ਵਿੱਚ ਐਮਵੀਏ ਨੇ ਇੰਡੀ ਗੱਠਜੋੜ ਨਾਲ ਚੋਣਾਂ ਲੜੀਆਂ। ਸ਼ੁਰੂ ਤੋਂ ਹੀ ਭਾਜਪਾ ਨੇ ਆਪਣੀ ਰਣਨੀਤੀ ਵਿੱਚ ਸਥਾਨਕ ਰਾਜਨੀਤੀ ਨੂੰ ਅਹਿਮੀਅਤ ਦਿੱਤੀ। ਪੀਐਮ ਮੋਦੀ ਨੇ ਹਰਿਆਣਾ ਵਿਧਾਨ ਸਭਾ ਚੋਣਾਂ ਵਿੱਚ ਜ਼ਿਆਦਾ ਪ੍ਰਚਾਰ ਨਹੀਂ ਕੀਤਾ। ਮਹਾਰਾਸ਼ਟਰ ਵਿਧਾਨ ਸਭਾ ਚੋਣਾਂ ਵਿੱਚ ਵੀ ਭਾਜਪਾ ਨੇ ਇਹ ਰਣਨੀਤੀ ਅਪਣਾਈ ਹੈ। ਭਾਜਪਾ ਦੀ ਅਗਵਾਈ ਵਾਲੀ ਗੱਠਜੋੜ ਮਹਾਯੁਤੀ ਨੇ ਹਿੰਦੂ ਵੋਟਰਾਂ ਦਾ ਧਰੁਵੀਕਰਨ ਕਰਨ ਲਈ ਜੇ ਅਸੀਂ ਵੰਡਾਂਗੇ ਤਾਂ ਕਟਾਂਗੇ ਅਤੇ ਜੇ ਅਸੀਂ ਇਕਜੁੱਟ ਹੋਵਾਂਗੇ ਤਾਂ ਅਸੀਂ ਸੁਰੱਖਿਅਤ ਰਵਾਂਗੇ ਵਰਗੇ ਨਾਅਰਿਆਂ ਦਾ ਸਹਾਰਾ ਲਿਆ। ਦੂਜੇ ਪਾਸੇ ਐਨਸੀਪੀ ਅਜੀਤ ਪਵਾਰ ਦੇ ਮੁਸਲਿਮ ਉਮੀਦਵਾਰ ਦੀ ਹਮਾਇਤ ਕਰਕੇ ਉਹਨਾਂ ਨੇ ਇਹ ਸੁਨੇਹਾ ਦਿੱਤਾ ਕਿ ਉਹ ਮੁਸਲਮਾਨਾਂ ਦੇ ਖਿਲਾਫ ਨਹੀਂ ਹਨ। ਵਿਰੋਧੀ ਧਿਰ ਇਹ ਮੰਨ ਰਹੀ ਹੈ ਕਿ ਹੁਣ ਭਾਜਪਾ ਅਤੇ ਰਾਸ਼ਟਰੀ ਸਵੈਮ ਸੇਵਕ ਸੰਘ ਆਰਐਸਐਸ ਦੇ ਰਿਸ਼ਤੇ ਪਹਿਲਾਂ ਵਰਗੇ ਨਹੀਂ ਰਹੇ। ਇਸ ਤੋਂ ਇਲਾਵਾ ਭਾਜਪਾ ਨੇ ਆਰਐਸਐਸ ਤੋਂ ਦੂਰੀ ਖਤਮ ਕਰ ਦਿੱਤੀ ਹੈ। ਸੰਘ ਨੇ ਵੀ ਚੋਣਾਂ ਵਿੱਚ ਭਾਜਪਾ ਦਾ ਜ਼ੋਰਦਾਰ ਸਮਰਥਨ ਕੀਤਾ ਹੈ। ਇਹਨਾਂ ਕਾਰਨਾਂ ਕਰਕੇ ਹੀ ਲੋਕਾਂ ਨੇ ਬੀਜੇਪੀ ਤੇ ਭਰੋਸਾ ਦਿਖਾਇਆ ਹੈ।